ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ। ਲਓ ਜੀ, ਤੁਹਾਨੂੰ ਪਤਾ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਮੈਂ ਆਪਣੀ ਸਿਸਟਰ ਕੋਲ ਆਈ ਹੋਈ ਸੀ ਤੇ ਉੱਥੇ ਚੱਲ ਪਿਆ ਜੀ ਆਪਣਾ ਸੈਕਿੰਡ ਡੇ। ਸੈਕਿੰਡ ਡੇ ਅਸੀਂ ਬਣਾਉਣ ਲੱਗੇ ਸੀ ਮੇਥਿਆਂ ਵਾਲੀਆਂ ਰੋਟੀਆਂ। ਮੇਥੇ ਇਹਨਾਂ ਦੇ ਘਰ ਦੇ ਖੇਤ ਦੇ ਵਿੱਚ ਘਰ ਆ, ਤਾਂ ਆਫ ਕੋਰਸ ਹਨਾ, ਸਬਜ਼ੀਆਂ ਕਿੰਨੀਆਂ ਸਬਜ਼ੀਆਂ ਖੇਤ ਦੇ ਵਿੱਚੋਂ ਤੋੜੋ, ਉਸੇ ਟਾਈਮ ਹੀ ਬਣਾਓ, ਮਤਲਬ ਖੁਸ਼ਬੂ ਹੀ ਅਲੱਗ ਹੁੰਦੀ ਆ ਤੇ ਬਹੁਤ ਮਜ਼ਾ ਵੀ ਆਉਂਦਾ ਵਾ ਹਨਾ। ਮੇਥੇ ਲਿਆਂਦੇ ਸੀ ਤੋੜ ਕੇ ਤੇ then ਮਾਸੀ ਨੇ ਲਿਆਤੇ ਸੀਗੇ ਮੇਥੇ, ਮਤਲਬ ਮੇਰੀ ਸਿਸਟਰ ਦੀ ਸਾਸੂ ਮਾਂ ਨੇ, ਤੇ ਉਹਨਾਂ ਨੇ ਸਾਨੂੰ ਮੇਥੇ ਤੋੜ ਕੇ ਲਿਆ ਕੇ ਦਿੱਤੇ। ਫਿਰ ਅਸੀਂ ਗ੍ਰੈਂਡ ਗਰੂੰਡ ਕੀਤੇ ਵਿੱਚ ਪਿਆਜ਼ ਪਾ ਕੇ ਤੇ ਫਿਰ ਗੁੰਨਿਆ ਆਟਾ। ਆਟਾ ਗੁੰਨ ਕੇ ਮੈਂ ਲੱਗ ਗਈ ਸੀਗੀ ਨਾਲ ਹੀ ਰੋਟੀ ਬਣਾਉਣ, ਸਿਸਟਰ ਦੇ ਨਾਲ ਲੱਗ ਗਈ ਸੀ, ਉਹ ਨਾਲ ਨਾਲ ਖਿਲਾਉਣ ਲੱਗ ਗਈ ਸੀ, ਕਿਉਂਕਿ ਹੁਣ ਫੈਮਿਲੀ ਕਿੱਡੀ ਸਾਰੀ ਇਕੱਠੀ ਹੋਈ ਹੋਇਆ, ਇੱਕ ਜਾਣੇ ਤੇ ਕੰਮ ਛੱਡਣਾ ਵੀ ਔਖਾ, ਤੇ ਇਸ ਲਈ ਫਿਰ ਮੈਂ ਨਾਲ ਲੱਗ ਜਾਂਦੀ ਹੁੰਦੀ ਆ। ਵੈਸੇ ਵੀ ਮੇਥੋਂ ਬੈਠਿਆ ਨਹੀਂ ਜਾਂਦਾ ਵਿਹਲਾ, ਤੇ ਮੈਂ ਆਪਣੇ ਸਿਸਟਰ ਦੇ ਨਾਲ ਲੱਗੀ ਹੋਈ ਸੀ ਤੇ ਉਹ ਪਾ ਪਾ ਕੇ ਦੇ ਰਹੀ ਸੀ ਸਾਰਿਆਂ ਨੂੰ ਮੇਥਿਆਂ ਵਾਲੇ ਪਰੌਂਠੇ। ਬੜੇ ਹੀ ਟੇਸਟੀ ਲੱਗੇ ਦਹੀਂ ਨਾਲ, ਲੱਸੀ ਨਾਲ। ਘਰ ਦਾ ਦਹੀਂ ਮੱਖਣ ਹੁੰਦਾ ਜਦੋਂ, ਉਦੋਂ ਵੈਸੇ ਹੀ ਚੀਜ਼ ਬਹੁਤ ਸਵਾਦ ਲੱਗਦੀ ਆ ਹਨਾ। ਤੇ ਇੱਥੇ ਅਸੀਂ ਕਿਚਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਦੋਨੇ ਭੈਣਾਂ, ਨਾਲ ਨਾਲ ਗੱਲਾਂ ਬਾਤਾਂ ਕਰਦੀਆਂ ਸੀ ਤੇ ਨਾਲ ਨਾਲ ਕੰਮ ਕਰਦੀਆਂ ਸੀ। ਤੁਹਾਨੂੰ ਪਤਾ ਵੀ ਜਦੋਂ ਦੋ ਭੈਣਾਂ ਇਕੱਠੀਆਂ ਹੋ ਜਾਣ ਤਾਂ ਫਿਰ ਗੱਲਾਂ ਤਾਂ ਖਤਮ ਹੁੰਦੀਆਂ ਹੀ ਨਹੀਂ ਹੈਗੀਆਂ ਹਨਾ। ਇਹ ਤਾਂ ਨੈਚੁਰਲੀ ਜਿਹੀ ਗੱਲ ਆ ਵੀ ਗੱਲਾਂ ਨਹੀਂ ਖਤਮ ਹੋ ਸਕਦੀਆਂ, ਚਾਹੇ ਸਾਰਾ ਦਿਨ ਲੱਗੇ ਰਹੋ। ਤੇ ਇੱਥੋਂ ਅੱਜ ਅਸੀਂ ਹੁਣ ਥੋੜ੍ਹੇ ਜਿਹੇ ਟਾਈਮ ਤੱਕ ਰਵਾਨਗੀ ਕਰ ਲੈਣੀ ਆ, ਮਤਲਬ ਸ਼ਾਮ ਜੇ ਨੂੰ ਦੁਪਹਿਰ ਤੋਂ ਬਾਅਦ ਅਸੀਂ ਚੱਲ ਪਏ ਸੀ। ਤੇ ਫਿਰ ਦੁਬਾਰਾ ਅਸੀਂ ਸਾਨੂੰ ਇਹ ਛੱਡ ਗਏ ਸੀ, ਮਤਲਬ ਸਿਸਟਰ ਦੇ ਹਸਬੈਂਡ ਭਾਜੀ ਸਾਡੇ, ਉਹ ਛੱਡ ਗਏ ਸੀ ਸਾਨੂੰ ਮੰਮੀ ਦੇ ਕੋਲ ਹੀ, ਮੰਮੀ ਕੋਲ ਛੱਡਦੇ ਸੀ। ਇਹ ਅਸੀਂ ਬਣਾਇਆ ਸੀਗਾ ਰਾਤ ਸ਼ਾਹੀ ਪਨੀਰ, ਥੋੜ੍ਹਾ ਜਿਹਾ ਬਚਿਆ ਹੋਇਆ ਸੀ ਤੇ ਵਿੱਚੋਂ ਇੱਕ ਦੋ ਜਾਣਿਆਂ ਨੇ ਸ਼ਾਹੀ ਪਨੀਰ ਨਾਲ ਵੀ ਰੋਟੀ ਖਾਧੀ ਆ। ਤੇ ਇੱਥੇ ਮੈਂ ਤਿਆਰੀ ਕਰਨ ਲੱਗ ਗਈ, ਬੱਚਿਆਂ ਦੇ ਸਿਰ ਵਗੈਰਾ ਵਾਹੁਣ ਲੱਗ ਗਈ, ਨਹਾ ਧੋ ਲਏ ਸੀ ਇਹ, ਖਾਣਾ ਪਾਣੀ ਖਾ ਕੇ ਸਰਗੁਣ ਨੂੰ ਵੀ ਰੈਡੀ ਕਰਤੀ ਆ। ਤੇ ਹੁਣ ਅਸੀਂ ਜਾਵਾਂਗੇ ਮੰਮੀ ਕੋਲ, ਫਿਰ ਵਾਪਸ ਮੰਮੀ ਦੇ ਕੋਲ ਚਲੇ ਜਾਵਾਂਗੇ। ਤੇ ਮਤਲਬ ਜੀ ਬਹੁਤ ਲੱਗਦਾ ਇਹਨਾਂ ਦੇ ਇੱਥੇ ਨਾ, ਬਹੁਤ ਜ਼ਿਆਦਾ। ਖੇਤਾਂ ਦੇ ਵਿੱਚ ਘਰ ਕਰਕੇ ਐਨਵਾਇਰਮੈਂਟ ਹੀ ਇੱਕ ਅਲੱਗ ਹੀ ਹੁੰਦੀ ਆ ਹਨਾ, ਤੇ ਬਹੁਤ ਜੀ ਲੱਗਦਾ ਆ। ਤੇ ਬਾਕੀ ਜਦੋਂ ਫੈਮਿਲੀ ਮੈਂਬਰ ਸਾਰੇ ਵਧੀਆ ਹੋਣ, ਹੱਸ ਕੇ ਬੁਲਾਉਣ, ਤੇ ਫਿਰ ਵੀ ਜੀ ਲੱਗਦਾ। ਜਦੋਂ ਹੁਣ ਨਹੀਂ ਕੋਈ ਮਤਲਬ ਹੁੰਦਾ ਨਾ, ਕਿਸੇ ਦਾ ਮੂੰਹ ਕਿੱਧਰ ਨੂੰ, ਕਿਸੇ ਦਾ ਕਿੱਧਰ ਨੂੰ, ਫਿਰ ਹੋਰ ਹੀ ਲੱਗਣ ਲੱਗ ਜਾਂਦਾ। ਤੇ ਮਾਸੀ ਜੀ ਵੀ ਬੜਾ ਪਿਆਰ ਕਰਦੇ ਆ। ਤੇ ਇਹ ਹੈਗੇ ਆ ਸਿਸਟਰ ਦੇ ਹਸਬੈਂਡ, ਮੇਰੇ ਭਾਜੀ, ਜੀਜਾ ਕੁਛ ਕਹਿ ਲਓ, ਵੈਸੇ ਮੇਰੇ ਤੋਂ ਮੇਰੇ ਤੋਂ ਛੋਟੇ ਆ, ਮੈਂ ਨਾਂ ਹੀ ਲੈ ਲੈਂਦੀ ਹੁੰਦੀ ਆ ਇਹਨਾਂ ਦਾ।
ਤੇ ਇੱਥੇ ਅਸੀਂ ਇਹ ਸਿਸਟਰ ਦੀ ਬੇਟੀ ਜਿਹੜੀ ਸਾਡੇ ਕੋਲ ਇੱਥੇ ਰਹੀ ਵੀ ਹੈ ਨਾ, ਨਾਨਕੇ ਵੀ ਸਾਡੇ ਨਾਲ ਰਹੀ, ਤੇ ਇਹਨੂੰ ਮੈਂ ਪਿਆਰ ਕਰਦੀ ਸੀ, ਬਹੁਤ ਮਿਸ ਕਰਦੀ ਹੁੰਦੀ ਆ ਇਹਨੂੰ। ਇੱਕ ਵੀ ਛੁੱਟੀ ਹੋਵੇ ਨਾ, ਇਹਨੇ ਰੌਲਾ ਪਾਉਣ ਲੱਗ ਜਾਣਾ। ਪਰ ਗੱਲ ਇਹ ਆ ਵੀ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਵਾ, ਵੀ ਨਿਕਲਿਆ ਹੀ ਨਹੀਂ ਜਾਂਦਾ ਘਰ ਤੋਂ ਬਾਹਰ। ਬਸ ਕਦੇ ਕਦੇ ਦੋ ਤਿੰਨ ਬਾਅਦ ਮਹੀਨਿਆਂ ਬਾਅਦ ਮੌਕਾ ਜਿਹਾ ਮਿਲਦਾ ਹੁੰਦਾ ਵਾ, ਫਿਰ ਅਸੀਂ ਆ ਜਾਂਦੇ ਹੁੰਦੇ ਆ, ਘੁੰਮ ਫਿਰ ਲੈਂਦੇ ਆ। ਤੇ ਇੱਥੇ ਅਸੀਂ ਆ ਗਏ ਫਾਈਨਲੀ ਮੰਮੀ ਕੋਲੇ। ਤੇ ਮੰਮੀ ਕੋਲੇ ਆਏ, ਦੂਸਰੇ ਦਿਨ ਦੀ ਇਹ ਵੀਡੀਓ ਆ। ਇੱਕ ਦਿਨ ਅਸੀਂ ਰਹੇ, ਦੂਸਰੇ ਦਿਨ ਫਿਰ ਉਸ ਦਿਨ ਅਸੀਂ ਵੀਡੀਓ ਕੋਈ ਰਿਕਾਰਡ ਨਹੀਂ ਕੀਤੀ। ਇਹ ਦੂਸਰੇ ਦਿਨ ਮੇਰੇ ਹਸਬੈਂਡ ਆ ਗਏ ਸੀਗੇ ਲੈਣ ਵਾਸਤੇ ਸਾਨੂੰ। ਤੇ ਇੱਥੇ ਇਹ ਆਏ ਆ, ਬੱਚਿਆਂ ਨੂੰ ਮਤਲਬ ਇੰਨਾ ਪਿਆਰ ਦੇ ਰਹੇ ਆ, ਕਿਉਂਕਿ ਰਿਜ਼ਲਟ ਦੇਖ ਕੇ ਆਏ ਸੀ ਬੱਚਿਆਂ ਦਾ, ਤੇ ਬੱਚਿਆਂ ਨੇ ਬਹੁਤ ਸੋਹਣੀਆਂ ਪੋਜੀਸ਼ਨਾਂ ਲਈਆਂ, ਬਹੁਤ ਸੋਹਣੇ ਮਾਰਕਸ ਲਏ। ਵੱਡੇ ਬੇਟੇ, ਉਹ ਬੇਟਾ ਜਿਹੜਾ ਫਿਰਦਾ ਵਾ ਚੈੱਕ ਸ਼ਰਟ ਵਾਲਾ, ਇਹ ਸੈਕਿੰਡ ਪੋਜੀਸ਼ਨ ਤੇ ਆਇਆ ਵਾ ਤੇ ਬੇਟੀ ਥਰਡ ਪੋਜੀਸ਼ਨ ਤੇ ਆਈ ਆ। ਬੜੇ ਸੋਹਣੇ ਮਾਰਕਸ ਲਏ ਆ, ਅਠਵੰਜਾ, ਮਤਲਬ ਅਠਵੰਜਾ ਪਰਸੈਂਟ, ਸੌਰੀ, ਅਠਾਨਵੇਂ ਪਰਸੈਂਟ ਤੱਕ ਮਾਰਕਸ ਚਲੇ ਗਏ ਆ ਇਹਨਾਂ ਦੇ। ਤੇ ਬਹੁਤ ਜ਼ਿਆਦਾ ਖੁਸ਼ ਸੀਗੇ ਬੱਚੇ ਵੀ ਤੇ ਪਾਪਾ ਵੀ ਬੜੇ ਖੁਸ਼ ਸੀ ਆਪਣੇ ਬੱਚਿਆਂ ਨੂੰ ਮਿਲ ਕੇ। ਤੇ ਸਰਗੁਣ ਨੂੰ ਤਾਂ ਮਸਾਂ ਪਾਪਾ ਮਿਲੇ ਸੀ, ਇਹ ਸੌਂ ਕੇ ਉੱਠੀ ਸੀ ਤੇ ਬਸ ਇਹਨੇ ਆਪਦੇ ਪਾਪਾ ਦਾ ਖਹਿੜਾ ਨਹੀਂ ਛੱਡਿਆ, ਬਸ ਫਿਰ ਗੋਦੀ 'ਚ ਹੀ ਬੈਠੀ ਰਹੀ ਉਹਨਾਂ ਦੇ, ਹਨਾ। ਬੜੇ ਟਾਈਮ ਬਾਅਦ ਮਸਾਂ ਪਾਪਾ ਮਿਲੇ ਸੀ। ਤੇ ਇਹ ਆ ਗਿਆ ਡੱਬਾ, ਡੱਬਾ ਆਇਆ ਵਾ ਬਈ ਇਸ ਖੁਸ਼ੀ ਦੇ ਵਿੱਚ ਕਿ ਬੱਚਿਆਂ ਨੇ ਮਾਰਕਸ ਸੋਹਣੇ ਲਏ ਆ, ਇਸ ਲਈ ਡੱਬਾ ਲੈ ਕੇ ਆਏ ਸੀ। ਤੇ ਸਾਰਿਆਂ ਨੂੰ ਵੰਡਦੇ ਆ, ਮੂੰਹ ਮਿੱਠਾ ਕਰਦੇ ਆ ਵੀ ਬੱਚਿਆਂ ਨੇ ਬਹੁਤ ਸੋਹਣੇ ਮਾਰਕਸ ਲਏ ਆ। ਕਿੰਨੀ ਖੁਸ਼ੀ ਹੁੰਦੀ ਆ ਜਦੋਂ ਬੱਚਿਆਂ ਦੇ ਇਦਾਂ ਨਾ, ਮਤਲਬ ਇੱਕ ਸਾਲ ਬਾਅਦ ਇੰਨਾ ਸੋਹਣਾ ਰਿਜ਼ਲਟ ਆਉਂਦਾ ਵਾ, ਤੇ ਮਤਲਬ ਪੇਰੈਂਟਸ ਨੂੰ ਵੀ ਖੁਸ਼ੀ ਹੁੰਦੀ ਆ, ਬੱਚਿਆਂ ਨੂੰ ਵੀ ਖੁਸ਼ੀ ਹੁੰਦੀ ਆ। ਬੱਚਿਆਂ ਨੂੰ ਤਾਂ ਹੋਣੀ ਆ, ਉਹਨਾਂ ਨੇ ਮਿਹਨਤ ਕੀਤੀ ਆ, ਪਰ ਪੇਰੈਂਟਸ ਦੀ ਵੀ ਨਾਲ ਹੀ ਮਿਹਨਤ ਹੁੰਦੀ ਆ ਨਾ, ਕਿੰਨੀ ਆਪਾਂ ਮਿਹਨਤ ਕਰਦੇ ਆ, ਕਿੰਨਾ ਧਿਆਨ ਰੱਖਦੇ ਆ। ਤੇ ਫਿਰ ਸਾਰਿਆਂ ਨੂੰ ਅਸੀਂ ਗੁਲਾਬ ਜਾਮਣ ਵੰਡਤੀ। ਸਾਨੂੰ ਨਾ ਵੈਸੇ ਹਰ ਇੱਕ ਨੂੰ ਹੀ ਪਸੰਦ ਹੁੰਦੀ ਹੋਊ, ਮੈਨੂੰ ਤਾਂ ਬਹੁਤ, ਮਤਲਬ ਸਾਡੀ ਸਾਰੀ ਫੈਮਿਲੀ ਨੂੰ ਇਹ ਇਹੀ ਵਾਲੀਆਂ ਗੁਲਾਬ ਜਾਮਣਾਂ ਜ਼ਿਆਦਾ ਪਸੰਦ ਆ। ਤੇ ਸਾਰਿਆਂ ਨੂੰ ਦੇਤੀਆਂ, ਵੰਡਤੀਆਂ ਇਸ ਖੁਸ਼ੀ ਦੇ ਵਿੱਚ। ਬੜੀ ਜ਼ਿਆਦਾ ਖੁਸ਼ੀ ਵੀ ਹੁੰਦੀ ਆ ਜਦੋਂ ਬੱਚੇ ਇੰਨੇ ਸੋਹਣੇ ਮਾਰਕਸ ਲੈ ਕੇ ਆਉਂਦੇ ਆ। ਹੁਣ ਰਹਿ ਗਈ ਵੱਡੀ ਬੇਟੀ ਦਾ ਰਿਜ਼ਲਟ, ਹੁਣ ਆਊਗਾ ਮਈ ਦੇ ਵਿੱਚ ਜਾ ਕੇ, ਜ਼ਿਆਦਾ ਹੀ ਟਾਈਮ ਕਰ ਦਿੰਦੇ ਹੁੰਦੇ ਆ ਟੈਂਥ ਦਾ ਰਿਜ਼ਲਟ ਦੇਣ ਨੂੰ। ਤੇ ਬਸ ਇਹ ਜਾਣੀ ਕਲਾਸਿਸ ਆਪਣੀਆਂ ਸ਼ੁਰੂ ਕਰ ਦੂਗੀ। ਤੇ ਇੱਥੇ ਅਸੀਂ ਗੱਲਾਂ ਬਾਤਾਂ ਮਾਰਦੇ ਸੀ। ਉਹ ਦੇਖੋ ਆਪਣਾ ਕਾਰਡ ਚੱਕੀ ਬੈਠੀ ਆ, ਉਹ ਨਾਲ ਉੱਥੋਂ ਬਸ ਚੈੱਕ ਕਰਕੇ ਇਹਨਾਂ ਦਾ ਰਿਜ਼ਲਟ ਨਾਲ ਹੀ ਇਹਨਾਂ ਦਾ ਕਾਰਡ ਵਗੈਰਾ ਨਾਲ ਹੀ ਲੈ ਆਏ ਸੀਗੇ।
ਤੇ ਆ ਦੇਖੋ, ਕੰਗ੍ਰੈਚੁਲੇਸ਼ਨਸ, ਟੀਚਰਸ ਨੇ ਵੀ ਇੱਕ ਕਾਰਡ ਅਲੱਗ ਬਣਾ ਕੇ ਉਹਦੇ ਵਿੱਚ ਪਾਇਆ ਹੋਇਆ ਵਾ, ਕੰਗ੍ਰੈਚੁਲੇਸ਼ਨਸ ਕਹੀਆਂ ਹੋਈਆਂ। ਫਿਰ ਅਸੀਂ ਕੀਤਾ ਲੰਚ। ਲੰਚ ਕਰਨ ਤੋਂ ਬਾਅਦ ਅਸੀਂ ਤੁਰ ਪਏ ਸੀ। ਮੰਮਾ ਨੇ ਦੇਖੋ ਪਿਆਰ ਦਿੱਤਾ ਪੈਸਿਆਂ ਦਾ, ਇਹ ਬੜਾ ਹੁੰਦਾ, ਮੈਂ ਜਿੰਨਾ ਮਰਜ਼ੀ ਕਹਿ ਲਾਂ ਪਰ ਹਟਦੇ ਨਹੀਂ ਮੰਮਾ, ਹਨਾ। ਤੇ ਮੈਂ ਕਹਿੰਦੀ ਹੁੰਦੀ ਆ ਵੀ ਭਾਈ ਹੁੰਦਾ ਅਸੀਂ ਭੱਜ ਕੇ ਲੈਂਦੇ ਸੀ, ਕਹਿ ਕੇ ਵੀ ਲੈ ਲੈਂਦੇ ਵੀ ਤੁਸੀਂ ਨਾ ਦਿਆ ਕਰੋ, ਹਨਾ, ਪਰ ਹਟਦੇ ਨਹੀਂ। ਮੰਮੀ ਕਹਿੰਦੇ ਨਹੀਂ, ਜਿੰਨਾ ਟਾਈਮ ਮੈਂ ਬੈਠੀ ਆ ਉਨਾ ਟਾਈਮ ਤਾਂ ਮੈਂ ਕਰਨਾ ਵਾ, ਹਨਾ। ਫਿਰ ਤੁਹਾਨੂੰ ਪਤਾ ਹੀ ਆ ਮਾਵਾਂ ਦਾ ਕਿੰਨਾ ਕਰਦੀਆਂ ਹੁੰਦੀਆਂ ਨੇ। ਤੇ ਹੁਣ ਇੱਥੇ ਅਸੀਂ ਬਾਏ ਕਰਕੇ ਫਾਈਨਲੀ ਚੱਲੇ ਆ। ਮਤਲਬ ਦਿਲ ਨਹੀਂ ਸੀ ਕਰ ਰਿਹਾ, ਅੱਖਾਂ ਭਰਦੀਆਂ ਸੀਗੀਆਂ, ਹਨਾ, ਜਦੋਂ ਇੰਨੇ ਦਿਨ ਰਹਿ ਕੇ, ਕਿਉਂਕਿ ਅਸੀਂ ਨਾ ਦਸ ਬਾਰਾਂ ਦਿਨ ਟੋਟਲ ਅਸੀਂ ਰਹਿ ਕੇ ਆਏ ਆ, ਬਾਰਾਂ ਦਿਨਾਂ ਬਾਅਦ ਵਾਪਸ ਚੱਲੇ ਆ। ਇੰਨਾ ਜ਼ਿਆਦਾ ਦਿਲ ਲੱਗਿਆ ਹੋਇਆ ਸੀ ਬੱਚਿਆਂ ਦਾ ਵੀ, ਬੱਚਿਆਂ ਦੇ ਕਰਕੇ ਹੀ ਜ਼ਿਆਦਾ ਦਿਨ ਹੋ ਗਏ, ਕਿਉਂਕਿ ਜਦੋਂ ਵੀ ਇਹ ਕਹਿੰਦੇ ਸੀ ਵੀ ਮੈਂ ਲੈਣ ਆਵਾਂ, ਬੱਚੇ ਰੌਲਾ ਪਾਉਣ ਲੱਗ ਸੀ, ਨਹੀਂ ਪਾਪਾ ਹੋਲੀ ਤੋਂ ਬਾਅਦ। ਹੁਣ ਕਹਿਣ ਲੱਗ ਗਏ ਸੀ ਨਹੀਂ ਪਾਪਾ ਇਕੱਤੀ ਇਕੱਤੀ ਤੱਕ ਆ ਜਿਓ, ਤੀਹ ਤੱਕ ਆ ਜਿਓ। ਤੇ ਫਿਰ ਮੈਂ ਕਿਹਾ ਨਹੀਂ, ਹੁਣ ਤਾਂ ਤੁਸੀਂ ਆ ਹੀ ਜਾਓ, ਵੀ ਬੱਚੇ ਤਾਂ ਗਾਹਾਂ ਗਾਹਾਂ ਵਧੀ ਜਾਂਦੇ ਹੁੰਦੇ ਆ ਨਾ। ਬਹੁਤ ਹੋ ਗਈਆਂ ਛੁੱਟੀਆਂ, ਬਹੁਤ ਚਲੋ ਰਹਿ ਲਈ। ਤੇ ਬਹੁਤ ਵਧੀਆ ਦਿਨ, ਤੀਆਂ ਵਰਗੇ ਦਿਨ ਲੰਘਦੇ ਆਪਦੇ ਪੇਕਿਆਂ ਦੇ ਵਿੱਚ। ਤੇ ਇੱਥੇ ਅਸੀਂ ਆ ਗਏ ਭੂਆ ਜੀ ਕੋਲ। ਉਧਰ ਹੀ ਥੋੜੀ ਦੂਰ ਜਾ ਕੇ ਹੀ ਪਿੰਡ ਆ ਭੂਆ ਜੀ ਦਾ, ਮਤਲਬ ਕਿ ਮੇਰੇ ਹਸਬੈਂਡ ਦੇ ਭੂਆ ਜੀ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ। ਉਹ ਆਪਣਾ ਘਰ ਬਣਾ ਰਹੇ ਸੀਗੇ ਨਵਾਂ ਤੇ ਅਸੀਂ ਉੱਥੇ ਦੇਖਣ ਆਏ ਸੀ, ਹਨਾ, ਉਹਨਾਂ ਦਾ ਵੀ ਚਲੋ ਘਰ ਵਰਤੇ। ਉਹ ਫੁੱਫੜ ਜੀ ਖੜੇ ਆ ਸਾਡੇ, ਬਹੁਤ ਪਿਆਰ ਕਰਦੇ ਆ। ਤੇ ਇਹਨਾਂ ਦੇ ਫੋਨ ਸਾਨੂੰ ਪਹਿਲਾਂ ਹੀ ਆਉਣ ਲੱਗ ਜਾਂਦੇ ਹੁੰਦੇ ਵੀ ਜਦੋਂ ਤੁਸੀਂ ਇੱਧਰ ਆਏ ਹੋਏ ਹੋ ਸਾਡੇ ਕੋਲੇ ਆ ਕੇ ਜਾਇਓ, ਤੇ ਅਸੀਂ ਆਪ ਹੀ ਜਾਂਦੇ ਹੁੰਦੇ ਜਦੋਂ ਵੀ ਅਸੀਂ ਛੁੱਟੀਆਂ 'ਚ ਆਈਏ ਨਾ, ਜੇ ਤਾਂ ਸਾਡੇ ਕੋਲ ਟਾਈਮ ਹੋਵੇ, ਫਿਰ ਅਸੀਂ ਜ਼ਰੂਰ ਭੂਆ ਜੀ ਹੋਣਾਂ ਨੂੰ, ਫੁੱਫੜ ਜੀ ਹੋਣਾਂ ਨੂੰ ਮਿਲ ਕੇ ਜਾਂਦੇ ਹੁੰਦੇ ਆ। ਬਹੁਤ ਜ਼ਿਆਦਾ ਪਿਆਰ ਕਰਦੇ ਨੇ ਇਹ। ਤੇ ਇਹ ਹੁਣ ਘਰ ਬਣਨ ਲੱਗਿਆ, ਬਹੁਤ ਸੋਹਣਾ ਲੱਗ ਰਿਹਾ ਸੀਗਾ ਘਰ। ਇੱਥੇ ਫੁੱਫੜ ਜੀ ਦੱਸਦੇ ਸੀ ਵੀ ਇੱਥੇ ਆਪਾਂ ਆਹ ਬਣਾ ਲਾਂਗੇ, ਇੱਥੇ ਇੱਦਾਂ ਇਹਨੂੰ ਕਵਰ ਕਰ ਲਾਂਗੇ, ਇੱਥੇ ਇੱਦਾਂ ਕਰ ਲਾਂਗੇ। ਤੇ ਇੱਥੇ ਅਸੀਂ ਸ਼ਾਮ ਤੱਕ ਰਹੇ, ਹਨੇਰੇ ਹੁੰਦੇ ਤੱਕ, ਤੇ ਫਿਰ ਅਸੀਂ ਬਿਲਕੁਲ ਢਲੀ ਸ਼ਾਮ ਤੇ ਵਾਪਸ ਗਏ ਹਾਂ ਭੂਆ ਜੀ ਕੋਲੋਂ, ਕਿਉਂਕਿ ਸਾਨੂੰ ਵੱਜ ਗਿਆ ਸੀਗਾ ਟਾਈਮ, ਬਾਰਾਂ ਇੱਕ ਦਾ ਟਾਈਮ ਹੋ ਗਿਆ ਸੀ ਜਦੋਂ ਅਸੀਂ ਆਏ ਹਾਂ ਭੂਆ ਜੀ ਕੋਲ। ਉੱਥੋਂ ਅਸੀਂ ਲੰਚ ਲੁੰਚ ਉੱਥੋਂ ਹੀ ਕਰੇ ਆਏ ਸੀਗੇ ਪਿੰਡੋਂ ਹੀ। ਤੇ ਇੱਧਰ ਉਹ ਦੱਸ ਰਹੇ ਸੀ ਵੀ ਜੇ ਆਪਾਂ ਪਸ਼ੂਆਂ ਪਸ਼ੂਆਂ ਵਾਲਾ ਬਣਾ ਲਈਏ ਤਾਂ ਵੀ ਠੀਕ ਆ। ਤੇ ਹੁਣ ਅਸੀਂ ਉਹਨਾਂ ਦੇ ਦੂਜੇ ਘਰ ਦੇ ਵਿੱਚ ਜਿੱਥੇ ਹੁਣ ਰਿਹਾਇਸ਼ ਆ ਉੱਥੇ ਹੀ ਜਾ ਰਹੇ ਹਾਂ ਵਾਪਸ ਘਰ ਦੇਖ ਕੇ ਇੱਧਰੋਂ। ਇਹ ਉਹਨਾਂ ਨੇ ਰਾਹ ਤੇ ਲਿਆ ਵਾ ਘਰ, ਬਿਲਕੁਲ ਸੜਕ ਤੇ, ਰੋਡ ਤੇ। ਤੇ ਉਹ ਇਹਨਾਂ ਦਾ ਘਰ ਸੀਗਾ ਪਿੰਡ ਦੇ ਵਿਚਾਲੇ। ਬਹੁਤ ਸੋਹਣਾ ਘਰ ਬਣਿਆ ਹੋਇਆ, ਬਹੁਤ ਸੋਹਣੀ ਕੋਠੀ ਬਣਾਉਣ ਲੱਗਿਆ, ਮਤਲਬ ਮਨ ਖੁਸ਼ ਹੋ ਗਿਆ, ਹਨਾ। ਤੇ ਸਾਰੀ ਉਮਰ ਲੱਗ ਜਾਂਦੀ ਹੈ ਬੰਦੇ ਦੀ ਪਾਈ ਪਾਈ ਜੋੜਦੇ ਦੀ, ਕਿਤੇ ਜਾ ਕੇ ਫੇਰ ਹਨਾ ਆਪਦੇ ਸੁਪਨਿਆਂ ਦਾ ਘਰ ਤਿਆਰ ਹੁੰਦਾ।
ਹਰ ਬੰਦੇ ਨੂੰ ਹੁੰਦਾ ਵੀ ਚਲੋ ਅਸੀਂ ਆਪਦੇ ਆਪਦੇ ਤਾਂ ਅਸੀਂ ਜਿਵੇਂ ਕੱਢ ਲਈ ਕੱਢ ਲਈ, ਬੱਚਿਆਂ ਲਈ ਕੁਛ ਕਰ ਲਈਏ। ਇਹ ਭੂਆ ਜੀ ਦਾ ਪੁਰਾਣਾ ਘਰ ਆ, ਉਹ ਭੂਆ ਜੀ ਫਿਰਦੇ ਆ। ਇਹ ਬਸ ਛੋਟਾ ਜਿਹਾ ਘਰ ਸੀਗਾ ਭੂਆ ਜੀ ਦਾ ਤੇ ਬੜਾ ਵੈਸੇ ਇੱਥੇ ਜੀ ਲੱਗਦਾ ਹੁੰਦਾ ਬਹੁਤ ਜ਼ਿਆਦਾ। ਜਦੋਂ ਭੈਣ ਹੋਣੀ ਹੁੰਦੀਆਂ ਸੀ ਉਦੋਂ ਤਾਂ ਅਸੀਂ ਬਹੁਤ ਰਹਿ ਰਹਿ ਕੇ ਜਾਂਦੇ ਹੁੰਦੇ ਸੀਗੇ। ਫਿਰ ਬੇਟੀਆਂ ਵਿਆਹਤੀਆਂ, ਫਿਰ ਹੈ ਨਾ ਹੋ ਜਾਂਦਾ ਥੋੜ੍ਹਾ ਜਿਹਾ ਵੀ ਘੱਟ ਆਈਦਾ। ਇੱਕ ਬੇਟਾ ਵਾ ਇਹਨਾਂ ਦਾ ਹਜੇ, ਉਹਨਾਂ ਉਹਦੀ ਮੈਰਿਜ ਕਰਨੀ ਆ। ਇੱਥੇ ਭੂਆ ਜੀ ਸਾਨੂੰ ਪਿਆਰ ਕਰ ਰਹੇ ਆ ਤੇ ਸਾਨੂੰ ਵਿਦਾ ਕਰ ਰਹੇ ਆ ਤੇ ਹੁਣ ਅਸੀਂ ਜਾਵਾਂਗੇ ਪਿੰਡ। ਰਸਤੇ ਵਿੱਚ ਇੱਕ ਜਗ੍ਹਾ ਅਸੀਂ ਹੋਰ ਵੀ ਰੁਕੇ ਸੀ ਭੂਆ ਜੀ ਦੀ ਬੇਟੀ ਕੋਲੇ, ਉੱਥੇ ਅਸੀਂ ਅੱਧਾ ਕੁ ਘੰਟਾ ਰੁਕੇ, ਪਰ ਅਸੀਂ ਵੀਡੀਓ ਰਿਕਾਰਡ ਨਹੀਂ ਕੀਤੀ। ਇੰਨੀਆਂ ਮਤਲਬ ਇੰਨੇ ਘਰ ਦੇ ਵਿੱਚ, ਇੰਨੀਆਂ ਘਰਾਂ ਦੇ ਵਿੱਚ ਅਸੀਂ ਘੁੰਮੇ ਤੇ ਘੁੰਮ ਕੇ ਫਾਈਨਲੀ ਆਪਣੇ ਘਰ ਦੇ ਵਿੱਚ ਅਸੀਂ ਪਹੁੰਚਣ ਲੱਗੇ ਹਾਂ। ਭੂਆ ਜੀ ਨੂੰ ਕਰਤੀ ਬਾਏ ਬਾਏ ਤੇ ਹੁਣ ਅਸੀਂ ਚੱਲੇ ਹਾਂ ਆਪਣੇ ਘਰ। ਇੱਥੇ ਰਸਤੇ ਦੇ ਵਿੱਚ ਹਜੇ ਇੱਕ ਹੋਰ ਉੱਥੇ ਰੁਕ ਜਾਂਗੇ ਬਸ, ਉੱਥੇ ਫਿਰ ਅਸੀਂ ਵੀਡੀਓ ਵਗੈਰਾ ਨਹੀਂ ਲਈ ਹੈਗੀ ਭੈਣ ਕੇ ਘਰ। ਤੇ ਖੇਤਾਂ ਦਾ ਮਾਹੌਲ ਦੇਖਣ ਵਾਲਾ ਹੁੰਦਾ, ਇੰਨੇ ਵਧੀਆ ਆਲੂ ਉਲੂ ਪੱਟਦੇ ਆ ਸਾਰੇ ਲੋਕੀ ਨਾ, ਆਲੂ ਪੱਟੇ ਜਾ ਰਹੇ ਆ ਖੇਤਾਂ ਦੇ ਵਿੱਚੋਂ। ਮੰਮੀ ਨੇ ਮੈਨੂੰ ਵੀ ਕਾਫੀ ਸਾਰੇ ਆਲੂ ਦਿੱਤੇ ਆ ਤੇ ਗੱਟਾ ਸਾਰਾ ਆਲੂਆਂ ਦਾ ਗੱਡੀ ਦੇ ਵਿੱਚ ਰੱਖਤਾ ਵੀ ਚਲੋ ਲੈ ਜਾਓ ਤੁਸੀਂ, ਹੈ ਨਾ। ਤੇ ਕਿਉਂਕਿ ਚਲੋ ਜਿਹੜੀ ਘਰ ਦੀ ਚੀਜ਼ ਹੁੰਦੀ ਆ ਉਹ ਤਾਂ ਫਿਰ ਹੋ ਜਾਂਦਾ ਵੀ ਚੱਲ ਲੈ ਜਾਣਗੀਆਂ ਬੇਟੀਆਂ। ਤੇ ਇੱਥੇ ਅਸੀਂ ਬੜੇ ਹੌਲੀ ਹੌਲੀ ਆਰਾਮ ਨਾਲ ਆ ਰਹੇ ਹਾਂ, ਹੈ ਨਾ। ਤੇ ਇੰਨਾ ਜੀਅ ਲੱਗਦਾ ਨਾ ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਨਾ, ਬਹੁਤ ਜ਼ਿਆਦਾ ਜੀਅ ਲੱਗਦਾ ਵਾ। ਇਹ ਤਾਂ ਪਤਾ ਨਹੀਂ ਕਿਉਂ ਅਸੀਂ ਗੱਡੀ ਹੌਲੀ ਚਲਾ ਰਹੇ ਸੀ। I think ਨਾ ਸਰਗੁਣ ਬਹੁਤ ਜ਼ਿਆਦਾ ਤੰਗ ਕਰ ਰਹੀ ਸੀ। ਉਹ ਕਹਿੰਦੀ ਸੀ ਮੈਂ ਪਾਪਾ ਦੇ ਅੱਗੇ ਜਿੱਥੇ ਮੈਂ ਡਰਾਈਵਿੰਗ ਸੀਟ ਤੇ ਉੱਥੇ ਹੀ ਮੈਂ ਬੈਠਣਾ ਵਾ, ਡਰਾਈਵਰ ਸੀਟ ਤੇ ਬੈਠ ਕੇ ਹੀ ਉਹ ਮਤਲਬ ਕਹਿੰਦੀ ਸੀ ਮੈਨੂੰ ਇੱਥੇ ਹੀ ਬਿਠਾਓ, ਮੈਂ ਇੱਥੇ ਹੀ ਬੈਠਣਾ। ਇਸ ਲਈ ਗੱਡੀ ਸਾਡੀ ਹੌਲੀ ਚੱਲ ਰਹੀ ਆ। ਤੇ ਚਲੋ ਹੌਲੀ ਗੱਡੀ ਦੇ ਨਾਲ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਖੇਤਾਂ ਦਾ, ਹਨਾ। ਤੁਸੀਂ ਵੀ ਕਰੋ ਇੰਜੋਏ। ਮੈਂ ਤਾਂ ਬਹੁਤ ਇੰਜੋਏ ਕਰਕੇ ਆਈ ਹਾਂ ਖੇਤਾਂ ਦਾ ਵਿਊ ਦੇਖ ਦੇਖ ਕੇ, ਪਿੰਡਾਂ ਦਾ ਵਿਊ ਦੇਖ ਦੇਖ ਕੇ ਮਨ ਖੁਸ਼ ਹੋ ਜਾਂਦਾ ਵਾ। ਇੰਨੀ ਚਹਿਲ ਪਹਿਲ ਪਿੰਡ ਸ਼ਹਿਰਾਂ ਦੇ ਵਿੱਚ, ਇੰਨੀ ਟ੍ਰੈਫਿਕ, ਹੈ ਨਾ, ਕਿੰਨਾ ਕੁਛ ਹੁੰਦਾ, ਪਾਂ ਪਾਂ ਗੱਡੀਆਂ ਦੀ ਸਾਰਾ ਦਿਨ, ਤੇ ਬਸ ਬਹੁਤ ਬੁਰਾ ਹੀ ਹਾਲ ਹੋ ਜਾਂਦਾ ਪਿੰਡਾਂ ਸ਼ਹਿਰਾਂ ਦੇ ਵਿੱਚ। ਤੇ ਜਦੋਂ ਆਪਾਂ ਸ਼ਹਿਰ ਸ਼ਹਿਰਾਂ ਤੋਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਇੱਕ ਸਕੂਨ ਜਿਹਾ ਲੱਗਦਾ ਹੁੰਦਾ, ਬਹੁਤ ਜ਼ਿਆਦਾ ਸਕੂਨ ਜਿਹਾ ਭਰਿਆ ਲੱਗਦਾ ਹੁੰਦਾ ਪਿੰਡਾਂ 'ਚ। ਤੇ ਬੜੇ ਹੀ ਸਾਰੇ ਖੁੱਲ੍ਹੇ ਵਿਚਾਰਾਂ ਵਾਲੇ, ਹਰੇ ਹਰ ਇੱਕ ਨੂੰ ਮਿਲਣ ਵਾਲੇ। ਸ਼ਹਿਰਾਂ ਦੇ ਵਿੱਚ ਕੋਈ ਕਿਸੇ ਦੇ ਜਾਂਦਾ ਨਹੀਂ, ਸਾਰੇ ਅੰਦਰ ਅੰਦਰ ਬੈਠੇ ਰਹਿੰਦੇ ਆ, ਹੈ ਨਾ। ਕੰਮ ਕਰ ਲਿਆ, ਪੈ ਜਾਓ, ਬਹਿ ਜਾਓ, ਬਸ। ਇਹ ਥੋੜ੍ਹੀ ਆ ਵੀ ਕੋਈ ਕਿਸੇ ਨੂੰ ਮਿਲਣ ਆ ਗਿਆ, ਕੋਈ ਆਂਢਣ ਗੁਆਂਢਣ ਆ ਗਈ। ਹੁਣ ਸਾਡੇ ਉੱਥੇ ਆ ਦੇਖੋ ਮੰਮਾ ਕੇ ਕੋਈ ਨਾ ਕੋਈ ਹੁੰਦਾ ਹੀ ਆ, ਕੋਈ ਆਹ ਗੁਆਂਢਣ ਆ ਗਈ, ਕਦੇ ਕੋਈ ਆਹ ਆ ਗਿਆ। ਆਹ ਦੇਖੋ ਸ਼ਹਿਰ ਦੇ ਵਿੱਚ ਐਂਟਰੀ ਹੋ ਗਈ ਤੇ ਨਾਲ ਹੀ ਟ੍ਰੈਫਿਕ ਦੇਖੋ ਕਿੰਨੀ ਸਟਾਰਟ ਹੋ ਗਈ ਹੋ ਗਈ ਨਾ।
ਬਸ ਇਹ ਆ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ। ਪਿੰਡਾਂ ਦੇ ਵਿੱਚ ਜਿੱਥੋਂ ਲੰਘ ਕੇ ਆਏ ਆ, ਕਿੰਨਾ ਸੋਹਣਾ ਵਾਤਾਵਰਨ, ਸੁਹਾਵਣਾ ਜਿਹਾ, ਆਸੇ-ਪਾਸੇ ਹਰਿਆ ਭਰਿਆ, ਤੇ ਇੱਥੇ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਤੋਂ ਸਿਵਾ ਕੁਛ ਨਹੀਂ ਮਿਲੂਗਾ। ਵੈਸੇ ਇਹ ਨਹੀਂ ਹੈਗਾ ਵੀ ਸ਼ਹਿਰਾਂ ਦੇ ਵਿੱਚ ਕੁਛ ਨਹੀਂ ਹੈਗਾ, ਸਾਰਾ ਕੁਛ ਆ, ਬਹੁਤ ਵਧੀਆ ਕੰਮਕਾਜ ਦੇ ਮੌਕੇ ਆ, ਵਧੀਆ ਫੈਸਿਲਿਟੀਜ਼ ਆ, ਪਰ ਸਕੂਨ ਆ ਜਿਹੜਾ ਉਹ ਪਿੰਡਾਂ 'ਚ ਹੀ ਆ। ਫਾਈਨਲੀ ਅਸੀਂ ਆਪਣੇ ਇੱਥੇ ਘਰ ਪਹੁੰਚ ਗਏ। ਮੰਮਾ ਹੁਣੀ ਦੇਖੋ ਵੇਟ ਕਰ ਰਹੇ ਸੀ ਸਾਡੇ ਆਉਣ ਦੀ, ਤੇ ਇੱਥੇ ਅਸੀਂ ਆ ਗਏ ਆਪਣੇ ਘਰ ਘੁੰਮ ਫਿਰ ਕੇ। ਤੇ ਦੱਸਿਓ ਮੇਰਾ ਪਿੰਡ, ਮੇਰੇ ਪਿੰਡ ਦੇ ਸਾਰੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਅੱਜ ਵਾਲਾ ਵਲੌਗ ਕਿੱਦਾਂ ਦਾ ਲੱਗਿਆ, ਜਰੂਰ ਦੱਸਿਓ ਕਮੈਂਟ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਤੇ ਲਾਈਕ ਜਰੂਰ ਕਰ ਦਿਓ। ਇਹ ਸਾਡਾ ਬੱਚਾ ਪਿਆਰਾ ਜਿਹਾ ਸਾਡੇ ਕੋਲ ਸਾਨੂੰ ਮਸਾਂ ਮਿਲਿਆ ਇਹ, ਹਨਾ। ਤੇ ਚਲੋ ਜੀ, ਆਪਾਂ ਇੱਥੇ ਹੀ ਕਰ ਦਿੰਦੇ ਆ ਵੀਡੀਓ the and, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।